ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਜੋ ਅਸੀਂ ਵੀਡੀਓ ਲੈ ਕੇ ਆਏ ਹਾਂ, ਉਹਦੇ ਵਿੱਚ ਆਪਣੇ ਕੋਲੇ ਹੈਗਾ ਵੱਡੇ ਪਣੀ ਦਾ ਸਾਢੇ ਤਿੰਨ ਮੀਟਰ ਦਾ ਸੂਟ ਹੈਗਾ। ਇਹਦੇ ਵਿੱਚ ਆਪਾਂ ਨੇ ਬਣਾਉਣਾ ਗਾ ਅੰਬਰੇਲਾ ਫਰੋਕ ਸੂਟ। ਹਾਂਜੀ, ਜਿੱਦਾਂ ਕਿ ਇਹ ਕੱਪੜਾ ਹੈਗਾ ਜਿਹੜਾ ਮੈਂ ਰੱਖਿਆ ਹੋਇਆ ਹੈਗਾ, ਇਹ ਲੈਂਥ ਦੇ ਹਿਸਾਬ ਨਾਲ ਮੈਂ ਰੱਖ ਲਿਆ ਕੱਪੜਾ ਕਿ ਜਿੰਨੀ ਆਪਾਂ ਨੂੰ ਉੱਪਰੋਂ ਲੈਂਥ ਚਾਹੀਦੀ ਹੋਊਗੀ। ਹਾਂਜੀ, ਅਸੀਂ ਪਹਿਲਾਂ ਜਿਹੜੇ ਕੱਪੜੇ ਦੇ ਵਿੱਚੋਂ ਨੀਚੇ ਵਾਲਾ ਪਾਰਟ ਹੈ ਜਿਹੜਾ ਉਹ ਕੱਢਾਂਗੇ, ਕਿ ਇੱਕ ਵਾਰ ਆਪਾਂ ਬਾਡੀ ਦਾ ਸਾਈਜ਼ ਲੈ ਲਾਂਗੇ ਉੱਪਰਲੀ ਦਾ, ਕਿ ਆਪਾਂ ਨੂੰ ਕਿੰਨੀ ਚਾਹੀਦੀ ਆ, ਉਹਦੇ ਅਕੋਰਡਿੰਗ ਓਨਾ ਲੈ ਕੇ, ਜਿੱਦਾਂ ਕਿ ਮੈਨੂੰ ਨਾਈਨਟੀਨ ਚਾਹੀਦੀ ਆ, ਨਾਈਨਟੀਨ ਲੈ ਕੇ ਉਸ ਤੋਂ ਬਾਅਦ ਜਿਹੜੀ ਆਪਾਂ ਨੀਚੇ ਵਾਲਾ ਹਿੱਸਾ ਕੱਢਣਾ ਗਾ ਬੈਲਟ ਦਾ ਉੱਪਰਲੀ ਦਾ। ਫਰੋਕ ਦੀ ਜਿਹੜੀ ਉੱਪਰਲੀ ਜਿਹੜੀ ਬਾਡੀ ਹੈਗੀ ਉਹ ਆਪਾਂ ਬਾਅਦ 'ਚ ਕੱਢਾਂਗੇ, ਕਿਉਂਕਿ ਇਹਦੇ ਸਾਈਡ ਤੋਂ ਆ ਜਿਹੜਾ ਉਹ ਕੱਪੜਾ ਕਾਫੀ ਬਚ ਜਾਣਾ ਅਤੇ ਉਹ ਸਾਈਡ ਤੋਂ ਹੀ ਇਹਦੀ ਆਪਾਂ ਬਾਡੀ ਕੱਢਾਂਗੇ। ਫਰੋਕ ਦਾ ਜਿਹੜਾ ਨੀਚੇ ਵਾਲਾ ਪਾਰਟ ਹੈ, ਇਹ ਆਪਾਂ ਲੈਂਥ ਦੇ ਹਿਸਾਬ ਨਾਲ ਦੋਨੋਂ ਸਾਈਡ 'ਤੇ ਜਿਹੜੀ ਲੈਂਥ ਹੈਗੀ ਉਹ ਲੈ ਲਓ, ਨਿਸ਼ਾਨੀ ਲਗਾ ਲਓ ਅਤੇ ਫਰੋਕ ਦੇ ਵਿਚਕਾਰ 'ਤੇ ਨਿਸ਼ਾਨੀ ਲਗਾ ਲਓ। ਸਾਰੀ ਨਿਸ਼ਾਨੀਆਂ ਨੂੰ ਮੈਚ ਕਰਕੇ ਉਸ ਤੋਂ ਬਾਅਦ ਉੱਪਰੋਂ ਜਿੰਨਾ ਆਪਾਂ ਨੂੰ ਚਾਹੀਦਾ ਸੀ ਓਨਾ ਆਪਾਂ ਨੇ ਕਟਿੰਗ ਕਰ ਲਿਆ। ਉਸ ਤੋਂ ਬਾਅਦ ਜਿਹੜੀ ਦੋਨੋਂ ਸਾਈਡ 'ਤੇ ਨਿਸ਼ਾਨੀਆਂ ਨੇ ਅਤੇ ਇੱਕ ਵਿਚਕਾਰ 'ਤੇ ਨਿਸ਼ਾਨੀ ਲਗਾਈ ਆ, ਉਹਨੂੰ ਮਿਲਾਉਂਦੇ ਹੋਏ ਆਪਾਂ ਨੇ ਇਹ ਜਿਹੜੀ ਕੱਟ ਕਰਨਾ ਗਾ। ਉਸ ਤੋਂ ਬਾਅਦ ਹਾਂਜੀ ਦੇਖੋ, ਜਿਹੜਾ ਅਸੀਂ ਨੇ ਹਾਫ ਕਟਿੰਗ ਕਰ ਲਿਆ ਸੀ ਅਤੇ ਹਾਫ ਨੂੰ ਫੋਲਡ ਕਰਕੇ ਉਹਦੇ ਉੱਤੇ ਰੱਖ ਕੇ ਉਹਦੀ ਗਲਾਈ ਹਾਫ ਦੁਬਾਰਾ ਕਟਿੰਗ ਕਰ ਲਓ ਉੱਪਰ। ਇੱਦਾਂ ਦਾ ਜਿਹੜਾ ਇਕੁਅਲ ਕਟਿੰਗ ਹੋ ਜੂਗੀ ਫਰੋਕ ਦੀ। ਹਾਂਜੀ ਦੇਖੋ, ਜਿਹੜੀ ਅਸੀਂ ਕਟਿੰਗ ਹੈ ਉਹ ਕਰ ਲਈ ਹੈਗੀ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲੇ ਸਾਈਡ ਤੋਂ ਜਿਹੜਾ ਰੇਪ ਕੱਪੜਾ ਬਚਿਆ ਗਾ, ਉਹਦੇ ਵਿੱਚੋਂ ਆ ਜਿਹੜਾ ਅਸੀਂ ਹੁਣ ਇਹ ਆਪਣੀ ਹੈਗੀ ਜਿਹੜੀ ਕਿ ਉੱਪਰਲਾ ਪਾਰਟ ਹੈ ਜਿਹੜਾ ਬਾਡੀ ਦਾ, ਜਿਹਦੇ ਵਿੱਚ ਆਪਾਂ ਨੈਕ ਵਗੈਰਾ ਰੈਡੀ ਕਰਦੇ ਹਾਂ, ਉਹ ਕੱਢਾਂਗੇ। ਉਹ ਪਾਰਟ ਹੈ ਜਿਹੜਾ ਉਹ ਇਹਦੀ ਸਾਈਡ ਤੋਂ ਹੀ ਆਪਣਾ ਬਣ ਜਾਊਗਾ, ਐਕਸਟਰਾ ਕੱਪੜਾ ਜਿਹੜਾ ਗਾ ਆਪਣਾ ਖਰਾਬ ਨਹੀਂ ਹੋਊਗਾ ਅਤੇ ਇਹ ਵੀ ਜਿਹੜਾ ਸਾਈਡ ਵਾਲਾ ਕੱਪੜਾ ਇਹ ਆਪਣੇ ਕੰਮ ਆ ਜਾਊਗਾ, ਕਿਉਂਕਿ ਜਿਹੜਾ ਸਾਢੇ ਤਿੰਨ ਮੀਟਰ ਦਾ ਵੱਡੇ ਪਣੇ ਵਾਲਾ ਸੂਟ ਹੁੰਦਾ, ਉਹਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਕੱਪੜਾ ਗਾ ਜਿਹੜਾ ਇਹਦੇ ਵਿੱਚ ਬਿਉਂਤ ਆਪਾਂ ਨੂੰ ਜ਼ਿਆਦਾ ਚਾਹੀਦੀ ਆ ਕਿ ਆਪਾਂ ਕਿੱਦਾਂ ਕੱਪੜਾ ਕਿੰਨਾ ਕਟਿੰਗ ਕਰਨਾ। ਇਹਦੇ ਨਾਲ ਜਿਹੜਾ ਘੇਰ ਹੈਗਾ ਉਹ ਬਹੁਤ ਵਧੀਆ ਬਣ ਜਾਂਦਾ, ਜਿੱਦਾਂ ਕਿ ਖੁ ਹੈਵੀ ਬਣ ਜਾਂਦੀ ਹੈਗੀ ਫਰੋਕ।
ਹਾਂਜੀ, ਹੁਣ ਅਸੀਂ ਉਹ ਸਾਈਡ ਤੋਂ ਆ ਜਿਹੜੀ ਫਰੋਕ ਦੀ ਨੀਚੇ ਵਾਲੇ ਪਾਰਟ ਜਿਹੜਾ ਲਿਆ ਸੀ, ਉਹਦੀ ਸਾਈਡ ਤੋਂ ਆਪਾਂ ਨੇ ਉੱਪਰਲਾ ਪਾਰਟ ਕੱਢ ਲਿਆ। ਹੁਣ ਅਸੀਂ ਜਿਹੜੀ ਹੈਗੀ ਇਹਦੀ plazo cutting ਕਰਾਂਗੇ। ਜਿਹੜਾ ਇੱਕ ਸਾਈਡ ਵਾਲਾ ਕੱਪੜਾ, ਉੱਥੋਂ ਆਪਾਂ ਪਲਾਜ਼ੋ ਕੱਟ ਕਰ ਲੈਣਾ। ਹਾਂਜੀ, ਪਲਾਜ਼ੋ ਲੈਂਥ ਜਿੰਨੀ ਆਪਾਂ ਨੂੰ ਚਾਹੀਦੀ ਹੈਗੀ, ਢਾਈ ਇੰਚ ਨੀਚੇ ਰੱਖ ਲੈਣਾ ਤੇ ਢਾਈ ਇੰਚ ਉੱਪਰ ਰੱਖ ਕੇ ਆਪਾਂ ਪੰਜ ਇੰਚ ਜਿੱਦਾਂ ਕਿ ਵੱਧ ਰੱਖ ਕੇ ਇਹਨੂੰ ਕਟਿੰਗ ਕਰ ਦਾਂਗੇ। ਜੇ ਤੁਸੀਂ ਮੂਹਰੀ ਜ਼ਿਆਦਾ ਫੋਲਡ ਕਰਨੀ ਹੈਗੀ ਤਾਂ ਤੁਸੀਂ ਛੇ ਇੰਚ ਜਾਂ ਸਾਢੇ ਛੇ ਇੰਚ ਵੀ ਰੱਖ ਸਕਦੇ ਹੋਗੇ ਵੱਧ। ਹਾਂਜੀ, ਹੁਣ ਅਸੀਂ ਜਿਹੜੀ ਉੱਪਰਲੀ ਹੈਗੀ ਜਿਹੜੀ ਬੈਲਟ ਜਿੱਦਾਂ ਕਿ ਆਪਣੀ ਹੁੰਦੀ ਹੈਗੀ, ਉਨੀ ਨਿਸ਼ਾਨੀ ਲਗਾ ਲੈਣੀ ਹੈ। ਆਪਣੀ ਬੈਲਟ ਦੇ ਅਕੋਰਡਿੰਗ ਨਿਸ਼ਾਨੀ ਲਗਾ ਲਓ। ਹਾਂਜੀ, ਅਸੀਂ ਨੇ ਇੱਥੇ ਲਗਾਈ ਹੈਗੀ ਸਾਢੇ ਗਿਆਰਾਂ। ਉਸ ਤੋਂ ਬਾਅਦ ਹੈ ਜਿਹੜੀ ਉਹ ਝੋਲੀ ਨਿਸ਼ਾਨੀ ਲਗਾਵਾਂਗੇ। ਹਾਂਜੀ, ਇਹ ਅਸੀਂ ਜਿਹੜੀ ਲਗਾਈ ਹੈਗੀ ਬਾਰਾਂ ਤੇ ਲਗਾ ਕੇ ਇੱਥੇ ਹੈ ਜਿਹੜੇ ਅਸੀਂ ਨੇ ਇਹਦੇ ਪੱਟ ਦੇ ਹਿਸਾਬ ਦੇ ਨਾਲ ਨਿਸ਼ਾਨੀ ਲਗਾਉਣੀ ਹੈਗੀ। ਤੇ ਉਸ ਤੋਂ ਬਾਅਦ ਇੱਥੇ ਇੱਕ ਡੇਢ ਇੰਚ ਦੇ ਹਿਸਾਬ ਦੇ ਨਾਲ ਹੈਗੀ ਜਿਹੜੀ ਆਪਾਂ ਗੁਲਾਈ ਪਾਵਾਂਗੇ। ਹਾਂਜੀ, ਹੁਣ ਅਸੀਂ ਲੈਣਾ ਹੈਗੀ ਮੂਹਰੀ। ਮੂਹਰੀ ਕਿੱਦਾਂ ਲੈਣੀ ਆ? ਜਿੱਦਾਂ ਕਿ ਸਾਰਾ ਕੱਪੜਾ ਆਪਾਂ ਨੇ ਦੇਖ ਲੈਣਾ ਵੀ ਆਪਣੇ ਕੋਲੇ ਹੈਗਾ ਚੌਦਾਂ, ਤਾਂ ਉਹਦਾ ਹਾਫ ਆਪਾਂ ਨੇ ਸੱਤ ਤੇ ਨਿਸ਼ਾਨੀ ਲਗਾ ਲਈ। ਹੁਣ ਜਿੰਨੀ ਆਪਣੀ ਮੂਹਰੀ ਹੈਗੀ ਉਨੀ ਨਿਸ਼ਾਨੀ ਵਿਚਕਾਰ ਤੋਂ ਲੈ ਲਓ। ਜਿੱਦਾਂ ਅੱਠ ਹੈ ਤਾਂ ਚਾਰ ਵਿਚਾਲੇ ਰੱਖ ਕੇ ਤਾਂ ਅੱਠ ਆਪਾਂ ਨੇ ਇਹ ਮੂਹਰੀ ਲੈ ਲਈ, ਤਾਂ ਕਿ ਇਹ ਨਿਸ਼ਾਨੀ ਇਸ ਤਰ੍ਹਾਂ ਇਸ ਕਰਕੇ ਲਗਾਈ ਜਾਂਦੀ ਹੈ ਕਿਉਂਕਿ ਜਿਹੜੀ ਸਾਈਡ ਤੋਂ ਕਈ ਵਾਰ ਖਿੱਚ ਪੈ ਜਾਂਦੀ ਹੈਗੀ, ਜਿਹੜੀ ਸਿਲਾਈ ਦੀ ਉਹ ਖਿੱਚ ਨਹੀਂ ਪੈਂਦੀ ਹੈਗੀ। ਹਾਂਜੀ, ਹੁਣ ਜਿਹੜੀ ਨਿਸ਼ਾਨੀ ਆਪਾਂ ਨੇ ਲਗਾਈਆਂ ਨੇ, ਇਹਨਾਂ ਦੀ ਹੈਗੀ ਕਟਿੰਗ ਕਰ ਲੈਣੀ ਆ। ਹਾਂਜੀ, ਦੇਖੋ ਇਹ ਆਪਾਂ ਨੇ ਕਟਿੰਗ ਹੈ ਜਿਹੜੀ ਉਹ ਕਰ ਲਈ ਹੈਗੀ। ਤੁਸੀਂ ਜਿਹੜੀ ਹੈਗੀ ਟੇਢੀ ਕੱਟ ਪਾਉਣੀ ਆ, ਉਹ ਮੂਹਰਲੇ ਦੋ ਪੱਲਿਆਂ ਦੇ ਵਿੱਚ ਹੀ ਪਾਉਣੀ ਹੈਗੀ, ਜਿਹੜੀ ਕਿ ਆਪਣੇ ਮੂਹਰਲੀ ਸਾਈਡ ਵੱਲ ਆ ਜਾਣਗੇ, ਤੇ ਇੱਥੋਂ ਵੀ ਕਟਿੰਗ ਕਰ ਦਿਓ।
ਤੇ ਹਾਂਜੀ, ਇੱਕ ਸਾਈਡ ਤੋਂ ਆਪਾਂ ਨੇ ਜਿਹੜੀਆਂ ਨੇਗੀਆਂ ਇਹ ਬਾਹਾਂ ਦੀ ਕਟਿੰਗ ਕਰ ਲਈ ਹੈ ਤੇ ਬਾਹਾਂ ਵੀ ਇਹਦੇ ਵਿੱਚ ਪੂਰੀਆਂ ਬਾਹਾਂ ਦੀ ਕਟਿੰਗ ਕੀਤੀ ਆਪਾਂ ਨੇ। ਹਾਂਜੀ, ਇਸ ਤਰ੍ਹਾਂ ਦੇਖੋ, ਜਿਹੜੀ ਫਰੋਕ ਹੈਗੀ ਬਹੁਤ ਵਧੀਆ ਬਣ ਕੇ ਰੈਡੀ ਹੋਈ ਹੈਗੀ। ਪਲੀਜ਼ ਫਰੈਂਡ, ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Please keep support me. Thank you.